ਪਾਣੀ ਆਵੇ ਰੋੜ੍ਹ ਕੇ, ਵਗਣ ਦੇ ਪਰਾਲੇ ਲੈ ਜੂ ਪਾਣੀ ਆਵੇ ਰੋੜ੍ਹ ਕੇ। ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲ ਜੂ ਮਜਾਜਣ ਜਾਂਦੀ ਦਾ ਵੇ ਲੱਕ ਹਿੱਲ ਜੂ ਮਜਾਜਣ ਜਾਂਦੀ ਦਾ ਵੇ।
ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਵੇ।
ਨੀ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਨੀ।
ਰੱਤੇ ਡੋਲੇ ਪਾਇਆ ਸੀ ਜਿਹਨੇ ਤੈਨੂੰ ਵਿਆਹਿਆ ਸੀ, ਰੱਤੇ ਡੋਲੇ ਪਾਇਆ ਸੀ, ਰੱਤਾ ਡੋਲਾ ਚੀਕਦਾ ਐ ਸੈਂਕਣ ਨੂੰ ਉਡੀਕਦਾ, ਛੱਡੀਆਂ
ਨੀ ਟੁੱਟ ਪੈਣੇ ਨੇ ਲੜਾ
ਕੇ, ਛੱਡਿਆ ਨੀ ਟੁੱਟ ਪੈਣੇ ਲੜਾ ਕੇ, ਛੱਡਿਆ ਨੀ ਟੁੱਟ ਪੈਣੇ।
ਮੇਲੇ ਦੇ ਵਿੱਚ ਤੀਆਂ ਮਨਾਉਣ ਆਏ ਅੱਜ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਇਕੱਠੇ ਹੋ ਕੇ ਸਜ ਧਜ ਕੇ ਆਏ ਆ ਤੇ ਵਧੀਆ ਬੋਲੀਆਂ, ਗਿੱਧਾ, ਪੀਂਘਾਂ ਝੂਟ ਰਹੀਆਂ ਨੇ ਮੁਟਿਆਰਾਂ। ਬਹੁਤ ਵਧੀਆ ਸਾਡੇ ਲਈ ਇਹ ਇੱਕ ਸਾਉਣ ਦਾ ਤਿਉਹਾਰ ਆ। ਇਕੱਠੀਆਂ ਕੁੜੀਆਂ ਹੋ ਕੇ ਸਾਰਾ ਆਪਦਾ ਇੰਜੋਏ ਕਰਦੀਆਂ ਨੇ, ਬਹੁਤ ਮਜ਼ੇ ਕਰ ਰਹੇ ਹਾਂ ਜੀ। ਇਹ ਸਾਡੇ ਲਈ ਤਿਉਹਾਰ ਬਹੁਤ ਸਪੈਸ਼ਲ ਹੁੰਦਾ ਕੁੜੀਆਂ ਲਈ। ਅਸੀਂ ਇਸ ਤਿਉਹਾਰ ਨੂੰ ਬਹੁਤ ਚੰਗੀ ਤਰ੍ਹਾਂ ਮਾਣ ਰਹੇ ਹਾਂ ਜੀ। Thank you.
ਜੀ, ਕੀ ਕਹਿਣਾ ਹੈ ਕਿ ਸਾਉਣ ਦੇ ਮਹੀਨੇ ਦੇ ਤੀਆਂ ਜਿਹੜਾ ਵਿਰਾਸਤ ਪਿੰਡ ਦੇ ਵਿੱਚ ਲੱਗਿਆ ਜਾ ਰਿਹਾ?
ਹਾਂਜੀ, ਅੱਜ ਅਸੀਂ ਵਿਰਾਸਤ ਪਿੰਡ ਦੇ ਵਿੱਚ ਤੀਆਂ ਦੇ ਮੇਲੇ ਦੇ ਵਿੱਚ ਆਏ ਹੋਏ ਹਾਂ ਤੇ ਇੱਥੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਰੇ ਗਿੱਧਾ ਪਾ ਰਹੇ ਆ, ਬੋਲੀਆਂ ਪਾ ਰਹੇ ਆ, ਪੀਂਘਾਂ ਝੂਟ ਰਹੇ ਆ, ਪੰਜਾਬੀ ਪਹਿਰਾਵਾ ਪਾ ਕੇ ਆਏ ਆ ਬੱਚੇ ਵੀ ਕਈ, ਜਿਹੜੇ ਅੱਜ ਕੱਲ੍ਹ ਪੰਜਾਬੀ ਵਿਰਸੇ ਨਾਲ ਟੁੱਟ ਰਹੇ, ਪਰ ਬੱਚੇ ਵੀ ਇੱਥੇ ਪਹਿਰਾਵਾ ਪਾ ਕੇ ਆਏ ਆ ਪੰਜਾਬੀ।
ਟਟੀਰੀਆਂ ਨੂੰ ਉੱਡ ਲੈਣ ਦੇ, ਪਰੇ ਹੋ ਜਾ, ਟਟੀਰੀਆਂ ਨੂੰ ਉੱਡ ਲੈਣ ਦੋ, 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 ਪਰੇ ਹੋ ਜਾ, ਟਟੀਰੀਆਂ ਨੂੰ ਉੱਡ ਲੈਣ ਦੋ।
ਦੁੱਧ ਦਾ ਨੱਚਦੇ ਪੰਮਕੇ ਨੂੰ ਰੱਬ ਖੰਡ ਦੀ ਗਲਾਸ, ਕੱਚੇ ਦੁੱਧ ਦਾ ਨੱਚਦੇ ਪੰਮਕੇ ਨੂੰ ਰੱਬ ਖੰਡ ਦੀ।
ਖਾਂਦੀ ਦਾ ਵੇ ਲੱਕ ਟੁੱਟ ਜੂ ਹੁਲਾਰੇ, ਖਾਂਦੀ ਦਾ ਵੇ ਲੱਕ ਟੁੱਟ ਜੂ ਹੁਲਾਰੇ, ਬੱਗੇ ਕਬੂਤਰ ਅੱਖੀਆਂ ਸ਼ਰਬ ਦੀਆਂ, ਬੱਗੇ ਕਬੂਤਰ।
ਅਸੀਂ ਆਨੰਦ ਮਾਣ ਰਹੇ ਹਾਂ ਵਿਰਾਸਤੀ ਪਿੰਡ ਦੇ ਵਿੱਚ, ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਸੱਭਿਆਚਾਰ ਦਾ ਮਤਲਬ ਪ੍ਰੋਗਰਾਮ ਹੁੰਦਾ ਹੈ। ਇਹਦੇ ਵਿੱਚ ਕੋਈ ਸਟੇਜ ਦਾ ਨਹੀਂ, ਕੁਛ ਨਹੀਂ ਹੈਗਾ। ਕੁੜੀਆਂ ਚਿੜੀਆਂ ਨੱਚਦੀਆਂ ਟੱਪਦੀਆਂ ਤੇ ਬੋਹੜ ਦੇ ਥੱਲੇ ਗਿੱਧਾ ਪਾਉਂਦੀਆਂ, ਆਪਦੀਆਂ ਬੋਲੀਆਂ ਪਾਉਂਦੀਆਂ, ਹਾਰ ਸ਼ਿੰਗਾਰ ਕਰਦੀਆਂ। ਤੇ ਇਹ ਮਤਲਬ ਬਹੁਤ ਹੀ ਪੁਰਾਣਾ ਮੇਲਾ ਹੈ ਜੀ। ਇਹਦੇ ਵਿੱਚ ਹੁਣ ਐਤਕੀਂ ਤਰੀਕ ਫਿਕਸ ਹੋਈ ਹੈ ਨੌਂ, ਦਸ, ਗਿਆਰਾਂ, ਤਿੰਨ ਦਿਨ ਮੇਲਾ ਖੂਬ ਭਰੂਗਾ।